ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ Gurbani ਵਿੱਚ ਸਤਿਗੁਰਾਂ ਨੇ ਕੁਝ ਸ਼ਬਦ ਤਾਂ ਬੇਨਤੀ ਰੂਪ ਵਿੱਚ ਉਚਾਰਨ ਕੀਤੇ ਨੇ, ਜਿਸ ਵਿੱਚ ਪਰਮੇਸ਼ਵਰ ਦੇ ਚਰਨਾਂ ਵਿੱਚ ਬੇਨਤੀ ਕੀਤੀ ਗਈ। ਉਹਨਾਂ ਨੂੰ ਅਸੀਂ ਅਰਦਾਸਮਈ ਸ਼ਬਦ ਕਹਾਂਗੇ। ਜਿਵੇਂ ਸਤਿਗੁਰੂ ਦਾ ਬਚਨ ਕਹੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਇਸ ਪ੍ਰਕਾਰ ਹੋਰ ਵੀ ਸ਼ਬਦ ਬੇਅੰਤ ਨੇ ਜਿਸ ਵਿੱਚ ਸਤਿਗੁਰਾਂ ਨੇ ਅਰਦਾਸ ਬੇਨਤੀ ਕੀਤੀ। ਉਸ ਵਿੱਚ ਵਾਸ਼ਨਾ ਦੀ ਮੁਕਤੀ ਤੋਂ ਵੀ, ਨਾਮ ਦੀ ਦਾਤ ਵੀ, ਗੁਰਮੁਖਾਂ ਦੀ ਸੰਗਤ ਵੀ, ਸਤਿਗੁਰੂ ਦਾ ਮਿਲਾਪ ਵੀ, ਪਰਮੇਸ਼ਵਰ ਦੇ ਚਰਨਾਂ ਵਿੱਚ ਜੁੜਨ ਲਈ ਅਰਦਾਸਾਂ ਬੇਨਤੀਆਂ ਕੀਤੀਆਂ। ਕੁਝ ਸ਼ਬਦ ਐਸੇ ਨੇ ਜਿਹੜੇ ਸਤਿਗੁਰਾਂ ਨੇ ਉੱਤਮ ਪੁਰਖ ਵਿੱਚ, ਵਿਆਕਰਣ ਜਿੰਨਾ ਪੜ੍ਹੀ ਹੈ ਉਹਨਾਂ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਸ਼ਬਦ ਬੋਲਿਆ ਜਾਂਦਾ ਹੈ, ਉੱਤਮ, ਮੱਧਮ ਤੇ ਅਨਪੁਰਖ ਦੇ ਵਿੱਚ ਹੀ ਆਪਾਂ ਬੋਲਦੇ ਹਾਂ। ਪਰ ਸਤਿਗੁਰਾਂ ਦੇ ਸਮਝਾਉਣ ਦਾ ਤਰੀਕਾ ਇੱਕ ਐਸਾ ਹੈ ਕਿ ਜਿਹੜਾ ਸ਼ਬਦ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ, ਹਕੀਕਤ ਵਿੱਚ ਉਹਨਾਂ ਦਾ ਜੀਵਨ ਐਸਾ ਹੁੰਦਾ ਨਹੀਂ, ਪਰ ਆਪਣੇ ਤੇ ਗੱਲ ਢੁਕਾ ਕੇ ਉਹ ਸਾਨੂੰ ਸਮੱਤ ਪੈ ਦਿੰਦੇ ਨੇ ਕਿ ਬੰਦਿਆ ਤੇਰੇ ਅੰਦਰ ਨੂੰ ਸਮਝ ਪੈ ਜਾਏ। ਇਸ ਬੇਨਤੀ ਨੂੰ ਫਿਰ ਸੁਣਿਓ, ਕਿਉਂਕਿ ਅੱਜ ਸਤਿਗੁਰਾਂ ਨੇ ਆਪਣੇ ਮਨ ਨੂੰ ਸੰਬੋਧਨ ਕੀਤਾ ਹੈ। ਮੈਂ ਤਾਂ ਬੇਨਤੀ ਕਰ ਰਿਹਾ, ਰੇ ਮਨ, ਹੇ ਮਨਾ, ਕੌਣ ਗਤ ਹੋਏ ਹੈ ਤੇਰੀ। ਕੌਣ ਗਤ, ਗਤ ਦਾ ਅਰਥ ਹੈ ਹਾਲਤ, ਗਤ ਦਾ ਅਰਥ ਅਵਸਥਾ ਵੀ ਹੈ। ਹੇ ਮਨ, ਤੇਰੀ ਹਾਲਤ, ਤੇਰੀ ਅਵਸਥਾ ਕੀ ਹੋਏਗੀ, ਕਦੀ ਤੂੰ ਸੋਚਿਆ ਹੈ? ਕਦੇ ਤੇਰੇ ਜ਼ਿਹਨ ਚ ਆਇਆ ਹੈ ਤੇਰੇ ਨਾਲ ਕੀ ਬੀਤਣੀ ਹੈ? ਕਿਉਂ? ਕਿਉਂਕਿ ਜਿਸ ਪਰਮਾਤਮਾ ਦੇ ਪ੍ਰਭੂ ਦੇ ਨਾਮ ਨੇ ਨਾਲ ਚੱਲਣਾ, ਉਧਰ ਤੂੰ ਕਦੀ ਧਿਆਨ ਦਿੱਤਾ ਹੀ ਨਹੀਂ, ਤਵੱਜੋ ਨਹੀਂ ਦਿੱਤੀ। ਤੇ ਜਿਨ੍ਹਾਂ ਵਿਸ਼ੇ ਵਾਸ਼ਨਾਵਾਂ ਨੇ ਤੈਨੂੰ ਡੋਬ ਦੇਣਾ, ਸੱਚ ਇਹ ਵੇ ਉਹਨਾਂ ਵਾਲੇ ਪਾਸਿਓਂ ਕਦੀ ਤੂੰ ਆਪਣੀ ਸੁਰਤ ਨੂੰ ਫੇਰ ਕੇ, ਮੋੜ ਕੇ, ਰੋਕ ਕੇ ਪਰਮੇਸ਼ਵਰ ਦੇ ਨਾਮ ਵਾਲੇ ਪਾਸੇ ਨਹੀਂ ਜੋੜਿਆ। ਕਿਉਂ ਅਸੀਂ ਅੱਗੇ ਇਹਦੇ ਅਰਥ ਅੱਖਰੀ ਕਰਨੇ, ਉਂਝ ਵੈਸੇ ਮੈਂ ਯਤਨ ਕੀਤਾ, ਦਾਅਵਾ ਨਹੀਂ, ਸਭ ਤੋਂ ਜ਼ਿਆਦਾ ਜ਼ੋਰ ਅੱਖਰੀ ਅਰਥਾਂ ਤੇ ਦਿੱਤਾ ਜਾਏ ਵੀ ਮਹਾਰਾਜ ਸੱਚੇ ਪਾਤਸ਼ਾਹ ਕੀ ਸਾਨੂੰ ਬਖਸ਼ਿਸ਼ ਕਰ ਰਹੇ।
ਹੁਣ ਇੱਥੇ ਸ਼ਬਦ ਮੈਂ ਅਰਜ਼ ਕੀਤੀ, ਰੇ ਮਨ ਸੰਬੋਧਨ ਕਹੇ, ਹੇ ਮਨ ਕੌਣ ਗਤ ਹੋਏ ਹੈ ਤੇਰੀ, ਤੇਰੀ ਹਾਲਤ ਕੀ ਹੋਵੇਗੀ, ਤੇਰੇ ਨਾਲ ਕੀ ਬੀਤੇਗੀ, ਆਪਾਂ ਇਹ ਅਰਥ ਕਰਾਂਗੇ। ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਤਾਂ ਮਨ ਬਿਲਕੁਲ ਓਤ ਪੋਤ ਹੈ ਸਾਈਂ ਵਿੱਚ। ਇਹ ਸਤਿਗੁਰੂ ਸੰਬੋਧਨ ਕਰਕੇ ਸ਼ਬਦ ਕਹਿ ਰਹੇ ਆ। ਇੱਥੇ ਇੱਕ ਗੱਲ ਮੈਂ ਉਦਾਹਰਨ ਦੇ ਦੇਣਾ, ਇੱਕ ਵਾਰੀ ਅੱਗੇ ਵੀ ਮੈਨੂੰ ਯਾਦ ਹੈ ਮੈਂ ਇੱਥੇ ਕਿਹਾ ਸੀ, ਸੇਵਾ ਪੰਥੀ ਜਿਹੜਾ ਇਹ ਸੰਪਰਦਾ ਹੈ ਇਹਦਾ ਬਹੁਤ ਵੱਡਾ ਯੋਗਦਾਨ ਸੀ, ਅੱਜ ਵੀ ਹੈ ਕਿ ਸਿੱਖੀ ਦੇ ਵਿੱਚ ਜਿਹੜੀ ਭਾਈ ਸਾਹਿਬ ਭਾਈ ਘਨ੍ਹੱਈਆ ਸਾਹਿਬ ਤੋਂ ਸ਼ੁਰੂ ਹੁੰਦੀ। ਤੇ ਇਹ ਵੀ ਆਪ ਜੀ ਨੂੰ ਸ਼ਾਇਦ ਗਿਆਤ ਹੋਵੇ ਕਿ ਭਾਈ ਘਨ੍ਹੱਈਆ ਸਾਹਿਬ ਤੇ ਬਖਸ਼ਿਸ਼ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੀਤੀ ਸੀ। ਭਾਈ ਘਨ੍ਹੱਈਆ ਸਾਹਿਬ ਜੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਵੇਲੇ ਤਾਂ ਉਹ ਜਲ ਛਕਾ ਰਹੇ ਆ, ਇਹ ਚੰਗੇ ਵਪਾਰੀ ਦੇ ਬੇਟੇ ਨੇ ਤੇ ਇਹ ਆਪਣੇ ਇੰਨੇ ਕੁ ਸ਼ੁਰੂ ਤੋਂ ਪਰਮੇਸ਼ਵਰ ਦੀ ਕਿਰਪਾ ਸੀ, ਕਿਸੇ ਦਾ ਦੁੱਖ ਵੇਖਦੇ ਸਨ ਤੇ ਉਸੇ ਵਕਤ ਇਹ ਪਿਘਲ ਜਾਂਦੇ ਸਨ। ਉਸ ਵਕਤ ਜਿਹੜੇ ਜ਼ੋਰਾਵਰ ਲੋਕ ਸਨ, ਤਾਕਤ ਵਾਲੇ ਬੰਦੇ ਸਨ, ਉਹ ਕਮਜ਼ੋਰ ਬੰਦਿਆਂ ਨੂੰ, ਕਮਜ਼ੋਰ ਦਾ ਮਤਲਬ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ, ਗਰੀਬ ਗੁਰਬਾ, ਉਹਨਾਂ ਤੇ ਧੱਕਾ ਕਰਕੇ ਉਹਨਾਂ ਤੋਂ ਕੰਮ ਕਰਾਉਂਦੇ ਸਨ, ਪਰ ਉਸ ਕੰਮ ਦੇ ਬਦਲੇ ਉਹਨਾਂ ਨੂੰ ਤਨਖਾਹ ਨਹੀਂ ਸਨ ਦਿੰਦੇ। ਉਹਨੂੰ ਕਹਿੰਦੇ ਸਨ ਇਹਨਾਂ ਨੇ ਬੇਗਾਰ ਕਰਾਣੀ। ਭਾਈ ਘਨ੍ਹੱਈਆ ਸਾਹਿਬ ਜੀ ਕੀ ਕਰਦੇ ਸਨ, ਆਪਣੀ ਜੇਬ ਦੇ ਵਿੱਚ ਕੌਡੀਆਂ ਪਾ ਲੈਂਦੇ ਸਨ, ਉਦੋਂ ਕੌਡੀਆਂ ਪੈਸੇ ਜਿਹੜੇ ਚੱਲਦੇ ਸਨ, ਤੇ ਜੇ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਗਰੀਬ ਨੂੰ ਦੇਖਣਾ ਕਿ ਕਿਸੇ ਨੇ ਧੱਕੇ ਨਾਲ ਪੰਡ ਚੁਕਾਈ ਹੈ, ਸਮਾਨ ਚੁਕਾਇਆ, ਤੇ ਉਹ ਪੰਡ, ਉਹ ਸਮਾਨ ਗਠੜੀ ਆਪਣੇ ਸਿਰ ਤੇ ਚੁੱਕ ਲੈਣੀ। ਕਿੰਨਾ ਸਮਾਂ ਉਹਦੇ ਨਾਲ ਉਹਨੂੰ ਕਹਿਣਾ ਤੂੰ ਮੇਰੇ ਨਾਲ ਤੁਰਿਆ ਜਾ, ਮੈਂ ਤੇਰਾ ਥੋੜਾ ਜਿਹਾ ਸਾਹ ਕਢਾ ਦੇਣਾ, ਤੈਨੂੰ ਸੌਖ ਹੋ ਜਾਏਗੀ। ਇਹ ਖਬਰਾਂ ਭਾਈ ਸਾਹਿਬ ਜੀ ਦੇ ਮਾਤਾ ਜੀ ਨੂੰ ਮਿਲ ਗਈਆਂ, ਘਰੋਂ ਸ਼ਾਹੂਕਾਰ ਸਨ। ਮਾਂ ਨੇ ਇੱਕ ਦਿਨ ਕੋਲ ਬੁਲਾ ਕੇ ਸ਼ਬਦ ਕਹੇ ਸਨ, ਘਨ੍ਹੱਈਆ ਭਾਈ ਸਾਹਿਬ ਜੀ ਨੂੰ, ਆਪਣੇ ਬੇਟੇ ਨੂੰ, ਪੁੱਤਰ ਕਮੀ ਕਿਸੇ ਚੀਜ਼ ਦੀ ਨਹੀਂ ਘਰ 'ਚ, ਲੋਕੀ ਗੱਲਾਂ ਕਰਦੇ ਆ ਕਿ ਤੂੰ ਜਿਹੜੇ ਵਗਾਰੀ ਨੇ ਉਹਨਾਂ ਦੀ ਵਗਾਰ ਸਿਰ ਤੇ ਚੁੱਕ ਕੇ ਤੁਰਿਆ ਜਾਂਦਾ, ਤੂੰ ਕੀ ਲੈਣਾ ਹੈ? ਸਭ ਕੁਝ ਮਾਂ ਨੇ ਜਦੋਂ ਕਿਹਾ ਤੇ ਇੱਕੋ ਹੀ ਸ਼ਬਦ ਕਹਿ ਕੇ ਚੁੱਪ ਕਰਾ ਦਿੱਤਾ, ਮਾਂ ਜਦੋਂ ਤੈਨੂੰ ਤੁਹਾਨੂੰ ਮੇਰੇ ਬਾਰੇ ਇਹ ਕੋਈ ਕਹੇ, ਤੁਸੀਂ ਇੱਕ ਗੱਲ ਕਹਿ ਦਿਆ ਕਰੋ, ਇੱਕ ਪੁੱਤਰ ਮੇਰਾ ਕਮਲਾ ਜੰਮਿਆ ਹੋਇਆ ਹੈ, ਇਹਨੂੰ ਸਮਝ ਕੋਈ ਨਹੀਂ। ਇਹਨੇ ਸ਼ਬਦ ਕਿਹਾ।
ਪਰ ਇਹਨਾਂ ਨੂੰ ਬੈਰਾਗ ਹੋਇਆ ਸੀ ਗੁਰੂ ਤੇਗ ਬਹਾਦਰ ਦੀ ਬਾਣੀ ਸੁਣ ਕੇ। ਇੱਕ ਭਾਈ ਨਨਵਾ ਜੀ ਹੋਏ ਨੇ, ਉਹਨਾਂ ਤੋਂ ਇਹਨਾਂ ਨੇ ਬਾਣੀ ਸੁਣੀ, ਇਹਨਾਂ ਨੂੰ ਬੈਰਾਗ ਹੋ ਗਿਆ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਕੁਝ ਵਿਦਵਾਨ ਕਹਿੰਦੇ ਤਿੰਨ ਮਹੀਨੇ ਪਾਣੀ ਦੀ ਸੇਵਾ ਲਈ ਗਾਗਰ ਭਰ ਕੇ ਲਿਆਉਣੀ, ਸਤਿਗੁਰਾਂ ਨੇ ਚਰਨਾਂ ਦੇ ਉੱਤੇ ਪਾ ਕੇ ਡੋਲ ਦੇਣੀ, ਕਹਿਣਾ ਜਾ ਦੁਬਾਰਾ ਭਰ ਲਿਆ। ਇਸੇ ਤਰ੍ਹਾਂ ਤਿੰਨ ਮਹੀਨੇ ਦੇ ਕਰੀਬ ਕਹਿੰਦੇ ਆ ਇਹ ਲਗਾਤਾਰ ਪਾਣੀ ਦੇਖਦੇ ਰਹੇ, ਖਿੱਚਦੇ ਤੇ ਨਹੀਂ, ਇਹ ਤਰਕ ਤੇ ਨਹੀਂ ਕਰਦੇ ਮੈਂ ਇੰਨੀ ਦੂਰ ਤੋਂ ਪਾਣੀ ਲਿਆ ਤੁਸੀਂ ਐਵੇਂ ਵਿਅਰਥ ਕਰ ਦਿੱਤਾ। ਕਹਿੰਦੇ ਸਤਿਗੁਰਾਂ ਨੇ ਫਿਰ ਇੱਕ ਦਿਨ ਬਖਸ਼ਿਸ਼ ਕੀਤੀ, ਮਿਹਰ ਭਰਿਆ ਹੱਥ ਇਹਦੇ ਸਿਰ ਤੇ ਰੱਖਿਆ। ਇਸ ਬੇਨਤੀ ਨੂੰ ਫਿਰ ਸੁਣਿਓ ਕਿ ਗੁਰੂ ਸਾਹਿਬ ਜਦੋਂ ਸਰੀਰ ਵਿੱਚ ਵਰਤਦੇ ਸਨ, ਉਦੋਂ ਜਿਹਦੇ ਸਿਰ ਤੇ ਹੱਥ ਰੱਖਦੇ ਸਨ ਉਹਦੇ ਤੇ ਬਖਸ਼ਿਸ਼ ਹੁੰਦੀ ਹੀ ਹੁੰਦੀ ਸੀ, ਕਿਉਂਕਿ Gurbani ਇਸ ਗੱਲ ਦੀ ਗਵਾਹੀ ਦੇ ਰਹੀ ਹੈ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਇਹ ਫਿਜ਼ੀਕਲ ਤੌਰ ਤੇ ਵੀ ਐਸਾ ਹੁੰਦਾ ਰਿਹਾ। ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਬਾਰੇ ਭੱਟਾਂ ਨੇ ਕਿਹਾ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਸਮਰੱਥ ਸਤਿਗੁਰਾਂ ਨੇ ਸਿਰ ਤੇ ਹੱਥ ਰੱਖਿਆ। ਜਾਂ ਅਸੀਂ ਬਚਨ ਪੜ੍ਹਦੇ ਹਾਂ, ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਸਤਿਗੁਰਾਂ ਨੇ ਸੀਸ ਤੇ ਹੱਥ ਰੱਖਿਆ ਤੇ ਉਸ ਵਕਤ ਉਸ ਗ੍ਰੰਥ 'ਚ ਲਿਖਿਆ ਹੈ, ਸ਼ਰੀਰ ਮੇ ਅਸ਼ਰੀਰੀ ਹੁਆ। ਆਹ ਸ਼ਬਦ ਬੜਾ ਪਿਆਰਾ ਹੈ। ਸਤਿਗੁਰਾਂ ਨੇ ਹੱਥ ਰੱਖਿਆ, ਸ਼ਰੀਰ ਮੇ ਅਸ਼ਰੀਰੀ ਹੁਆ, ਇਹਦਾ ਮਤਲਬ ਦੇਹ ਵਿੱਚੋਂ ਬਦੇਹੀ ਹੋ ਗਿਆ। ਦੇਹ ਵਿੱਚ ਹੈ, ਸ਼ਰੀਰ ਵਿੱਚ ਹੈ, ਸ਼ਰੀਰ ਮੇ ਅਸ਼ਰੀਰੀ ਹੁਆ। ਭਾਈ ਘਨ੍ਹੱਈਆ ਸਾਹਿਬ ਨੇ ਬਹੁਤ ਸੇਵਾ ਕੀਤੀ। ਹਾਲਾਂਕਿ ਇਸ ਸ਼ਬਦ ਨਾਲ ਥੋੜੀ ਜਿਹੀ ਵਿਆਖਿਆ ਕਰ ਲਈ, ਮੈਂ ਇੱਕ ਸਾਖੀ ਰੂਪ ਲੈ ਲਈ ਪਹਿਲਾਂ। ਉੱਤਮ ਪੁਰਖ ਚ ਕਹਿਣਾ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਇਹਨਾਂ ਦੇ ਵਿੱਚ ਜਦੋਂ ਸੰਪਰਦਾ 'ਚ ਕਿਸੇ ਨੂੰ ਮਹੰਤ ਬਣਾਇਆ ਜਾਂਦਾ ਸੀ, ਜਿੰਨੀ ਕੁ ਮੈਨੂੰ ਸਮਝ ਤਿੰਨ ਚੀਜ਼ਾਂ ਦਿੱਤੀਆਂ ਜਾਂਦੀਆਂ ਸਨ ਉਸ ਵੇਲੇ, ਇੱਕ ਬਾਟਾ, ਇੱਕ ਝਾੜੂ ਤੇ ਇੱਕ ਚਟਾਈ ਦਿੱਤੀ ਜਾਂਦੀ ਸੀ। ਜਿਹਨੇ ਮਹੰਤ ਬਣਨਾ, ਇੱਕ ਬਾਟਾ, ਇੱਕ ਝਾੜੂ ਤੇ ਇੱਕ ਚਟਾਈ, ਵੀ ਸੇਵਾ ਨੂੰ ਤੁਸੀਂ ਸਮਰਪਿਤ ਹੋ। ਇਹਨਾਂ ਦੇ ਸੰਪਰਦਾ ਵਿੱਚ ਇੱਕ ਡੇਰੇ ਤੇ ਇੱਕ ਸਥਾਨ ਤੇ ਮੈਂ ਤਾਂ ਬੇਨਤੀ ਕਰਨ ਲੱਗਾ, ਕਈ ਵਾਰੀ ਗੁਣਾਂ ਵਾਲੇ ਬੰਦੇ ਆਪਣੇ ਆਪ ਨੂੰ ਔਗਣਾਂ ਵਾਲਾ ਪ੍ਰਚਾਰ ਦਿੰਦੇ ਆ। ਔਗਣ ਹੁੰਦਾ ਨਹੀਂ, ਉਹ ਇਸ ਕਰਕੇ ਵੇ ਕਿ ਦੂਜੇ ਦਾ ਔਗਣਾਂ ਵਾਲਾ ਅੰਦਰ ਜਿਹੜਾ ਸਾਨੂੰ ਦੇਖ ਕੇ ਸੁਣ ਕੇ ਤਬਦੀਲ ਹੋ ਜਾਏ। ਉੱਤਮ ਪੁਰਖ ਚ ਕਹਿੰਦੇ ਉਹਨਾਂ ਦੇ ਅਸਥਾਨ ਤੇ ਇੱਕ ਸਾਧੂ ਉਹ ਦੂਸਰੇ ਸਥਾਨ ਤੇ ਭੇਜਿਆ ਡੇਰੇਦਾਰ ਨੇ, ਮਹੰਤ ਨੇ। ਉਹਦੇ ਹੱਥ ਵਿੱਚ ਰੁੱਕਾ ਕਾਗਜ਼ ਦੇ ਦਿੱਤਾ ਤੇ ਨਾਲ ਕਿਹਾ ਵੀ ਇਹ ਕਾਗਜ਼, ਇਹ ਰੁੱਕਾ ਤੂੰ ਰਸਤੇ ਵਿੱਚ ਤੁਸਾਂ ਖੋਲਣਾ ਨਹੀਂ, ਉਸ ਡੇਰੇ ਦੇ ਮਹੰਤ ਨੂੰ ਦੂਸਰੇ ਦਿਨ ਦੇਣਾ, ਇਹ ਲੈ ਕੇ ਚਲਾ ਗਿਆ ਤੇ ਜਾ ਕੇ ਜਦੋਂ ਕਾਗਜ਼ ਪਕੜਾਇਆ ਤੇ ਉਸ ਮਹੰਤ ਨੇ, ਜੀਵਨ ਵਾਲੇ ਸਨ ਮਹੰਤ ਤੇ ਮਸੰਦ ਲਫ਼ਜ਼ ਜਿਹੜੇ ਨੇ ਅੱਜ ਕੱਲ੍ਹ, ਕਿਉਂਕਿ ਅਸੀਂ ਜ਼ਿਆਦਾਤਰ ਇਹਨਾਂ ਨੂੰ ਦੂਸਰੇ ਪਾਸੇ ਵਰਤਣ ਲੱਗ ਪਏ, ਪਰ ਇਹ ਦੋਨੋਂ ਸ਼ਬਦ ਬੜੇ ਪਵਿੱਤਰ ਤੇ ਉੱਚੇ ਨੇ, ਸ਼ਬਦ ਮਾੜੇ ਨਹੀਂ। ਮੇਰੀ ਬੇਨਤੀ ਹੈ, ਮਹੰਤ ਸ਼ਬਦ ਉੱਚੀ ਪਦਵੀ ਵਾਲਾ ਹੈ ਤੇ ਮਸੰਦ ਸ਼ਬਦ ਫਾਰਸੀ ਦਾ ਮਸਨਦ ਤੋਂ ਬਣਿਆ ਹੈ। ਮਸਨਦ ਦਾ ਅਰਥ ਹੈ ਜਿਹੜਾ ਗੱਦੀ ਉੱਤੇ ਬੈਠਾ ਹੋਇਆ। ਲਫ਼ਜ਼ ਮਾੜੇ ਨਹੀਂ, ਪਰ ਜਦੋਂ ਅੰਧੇ ਬੰਦੇ ਦੇ ਅੰਦਰ ਉਹ ਚੀਜ਼ ਨਾ ਰਹੇ, ਇੱਥੋਂ ਤੱਕ ਕਿ ਗੁਰੂ ਤੇਗ ਬਹਾਦਰ ਨੇ ਵੱਲੇ ਪਿੰਡ ਜਦੋਂ ਗਏ ਤੇ ਉੱਥੇ ਮਸੰਦਾਂ ਨੂੰ ਪ੍ਰੇਰ ਕੇ ਭਾਈ ਮੱਖਣ ਸ਼ਾਹ ਲੈ ਗਏ, ਜਿਨ੍ਹਾਂ ਨੇ ਦਰਵਾਜ਼ਾ ਬੰਦ ਕਰ ਦਿੱਤਾ, ਉਹਨਾਂ ਨੂੰ ਪ੍ਰੇਰ ਕੇ ਲੈ ਗਏ, ਉਹ ਭਲਿਓ ਗੁਰੂ ਸਾਹਿਬ ਆਏ ਆ, ਤੁਸੀਂ ਕੀ ਕਰ ਰਹੇ ਹੋ? ਉੱਥੇ ਫਿਰ ਮਹਾਰਾਜ ਜੀ ਨੇ ਉਹਨਾਂ ਨੂੰ ਸੰਬੋਧਨ ਕਰਕੇ ਕਿਹਾ ਸੀ, ਨਹਿ ਮਸੰਦ ਤੁਮ। ਅਸਲ 'ਚ ਤੁਹਾਡੇ ਸਰੀਰ ਨਾਲ ਲਫ਼ਜ਼ ਮਸੰਦ ਜੁੜਿਆ, ਪਰ ਤੁਸੀਂ ਮਸੰਦ ਹੈ ਨਹੀਂ। ਇਹਦਾ ਮਤਲਬ ਮਸੰਦ ਲਫ਼ਜ਼ ਬੜਾ ਚੰਗਾ ਸੀ, ਤਾਂ ਹੀ ਕਿਹਾ ਨਹਿ ਮਸੰਦ ਤੁਮ ਅੰਮ੍ਰਿਤਸਰੀਏ। ਇਹਦਾ ਮਤਲਬ ਸਾਰੇ ਅੰਮ੍ਰਿਤਸਰ ਵਾਸਤੇ ਨਹੀਂ ਕਿ ਤੁਸੀਂ ਅੰਮ੍ਰਿਤਸਰ 'ਚ ਸੇਵਾ ਕਰਨ ਵਾਲੇ ਅਸਲ 'ਚ ਮਸੰਦ ਹੈ ਹੀ ਨਹੀਂ। ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ, ਤੁਹਾਡੇ ਅੰਦਰ ਨੂੰ ਈਰਖਾ ਨੇ, ਤ੍ਰਿਸ਼ਨਾ ਦੀ ਅੱਗ ਨੇ ਸਾੜ ਦਿੱਤਾ ਹੈ। ਰਹਿੰਦੇ ਤੁਸੀਂ ਅੰਮ੍ਰਿਤਸਰੋਂ ਤੇ ਈਰਖਾ ਦੀ ਅੱਗ ਕਰਕੇ ਅੰਦਰੋਂ ਸੜੇ ਹੋਏ। ਇੱਥੇ ਮੇਰੀ ਬੇਨਤੀ ਹੈ, ਨਹਿ ਮਸੰਦ ਕਿਹਾ ਦਾ ਮਤਲਬ ਮਸੰਦ ਪਦਵੀ ਚੰਗੀ ਸੀ। ਹੁਣ ਉੱਥੇ ਮੈਂ ਬੇਨਤੀ ਕਰਾਂ, ਉਹਨਾਂ ਉਹ ਕਾਗਜ਼ ਖੋਲ੍ਹਿਆ, ਰੁੱਕਾ ਖੋਲ੍ਹਿਆ ਤੇ ਉਸ ਰੁੱਕੇ ਨੂੰ ਪੜ੍ਹਦਾ ਤੇ ਅੱਖਾਂ ਦੇ ਨਾਲ ਜਦੋਂ ਦੋ ਤਿੰਨ ਲਾਈਨਾਂ ਪੜ੍ਹੀਆਂ ਤੇ ਜਿਸ ਮਹੰਤ ਨੂੰ ਦਿੱਤਾ ਸੀ ਉਹਨੇ ਉਹ ਰੁੱਕਾ ਬੰਦ ਕੀਤਾ ਤੇ ਜਿਹੜਾ ਲੈ ਕੇ ਆਇਆ ਸੀ ਉਹਦੇ ਪੈਰ ਫੜ ਲਏ। ਪੈਰ ਫੜ ਕੇ ਕਹਿੰਦਾ, ਗੁਰਮੁਖਾ ਤੂੰ ਤਾਂ ਬੜੀ ਬਾਜ਼ੀ ਮਾਰ ਗਿਆ, ਤੂੰ ਤਾਂ ਜਿੱਤ ਦੇ ਕੰਢੇ ਪਹੁੰਚੇ, ਤੇਰੇ 'ਚ ਸਿਰਫ ਤਿੰਨ ਔਗਣ ਰਹਿ ਗਏ, ਮੇਰਾ ਤਾਂ ਸਾਰਾ ਸਰੀਰ ਹੀ ਔਗਣਾਂ ਨਾਲ ਭਰਿਆ ਹੋਇਆ। ਦਰਅਸਲ ਉਸ ਕਾਗਜ਼ 'ਚ ਲਿਖਿਆ ਹੋਇਆ ਸੀ ਕਿ ਜਿਹੜਾ ਇਹ ਸਾਧੂ ਤੁਹਾਡੇ ਕੋਲ ਆਇਆ ਹੈ, ਇਹਦੇ 'ਚ ਬੜੇ ਗੁਣ ਨੇ, ਪਰ ਇਹਦੇ 'ਚ ਆ ਤਿੰਨ ਬੜੇ ਵੱਡੇ ਔਗਣ ਨੇ ਤੇ ਤੁਹਾਡੇ ਕੋਲ ਭੇਜ ਰਹੇ ਹਾਂ ਕਿ ਮਹਾਰਾਜ ਦੀ ਕਿਰਪਾ ਹੈ, ਤੁਸੀਂ ਸੰਗਤ ਕਰਕੇ ਇਹਦੇ ਔਗਣਾਂ ਨੂੰ ਦੂਰ ਕਰ ਦਿਓ। ਉਹ ਦੇਖੋ ਉਹਦੇ 'ਚ ਔਗਣ ਨਹੀਂ ਜਿਹਦੇ ਕੋਲ ਚਿੱਠੀ ਗਈ, ਉਹਨੇ ਉੱਤਮ ਪੁਰਖ 'ਚ ਕਹਿ ਦਿੱਤਾ ਵੀ ਤੇਰੇ 'ਚ ਸਿਰਫ ਤਿੰਨ ਰਹਿ ਗਏ, ਮੈਂ ਤਾਂ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਪਿਆਰਿਓ, ਇੰਨੀ ਗੱਲ ਕਹਿਣ ਦੀ ਦੇਰ ਸੀ, ਉਹਦੇ ਤਿੰਨਾਂ ਔਗਣਾਂ ਦਾ ਸਦਾ ਲਈ ਛੁਟਕਾਰਾ ਹੋ ਗਿਆ। ਮੇਰੇ ਕਹਿਣ ਤੋਂ ਮੁਰਾਦ ਕਿ ਜਦੋਂ ਗੁਰੂ ਸਾਹਿਬ ਜੀ ਕਿਰਪਾ ਕਰਕੇ ਉੱਤਮ ਪੁਰਖ 'ਚ ਬੋਲਦੇ ਆ, ਇਹਦਾ ਮਤਲਬ ਇਹ ਨਹੀਂ ਸਮਝਣਾ ਕਿ ਇਹ ਔਗਣ ਹਜ਼ੂਰ ਵਿੱਚ ਨੇ, ਅਸਲ 'ਚ ਸਤਿਗੁਰੂ ਸਾਨੂੰ ਸੁਮੱਤ ਦੇ ਰਹੇ ਆ। ਹੁਣ ਇੱਥੇ ਜਿਹੜਾ ਆਹ ਸ਼ਬਦ ਰੇ ਮਨ, ਕੌਣ ਗਤ ਹੋਏ ਹੈ ਤੇਰੀ। ਪਹਿਲਾਂ ਤਾਂ ਆਪਾਂ ਕੋਈ ਸਤਿਗੁਰਾਂ ਦੇ ਸ਼ਬਦ ਲਾਂਗੇ, ਜਿੰਨੇ ਅਸੀਂ ਵਿਚਾਰ ਕੇ ਆਏ ਹਾਂ। ਬੜੇ ਸ਼ਬਦਾਂ 'ਚ ਇਸ ਤਰ੍ਹਾਂ ਜਦੋਂ ਪਾਠ ਕੀਤਾ, ਕਥਾ ਕੀਤੀ, ਸੱਚ ਇਹ ਵੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੁਸੀਂ ਆਪਣੀ ਅੰਮ੍ਰਿਤ ਬਾਣੀ ਵਿੱਚ ਆਪਣੇ ਆਪ ਨੂੰ ਕਹਿ ਕਹਿ ਕੇ ਸਾਡੇ ਅੰਦਰ ਨੂੰ ਪੂਰੀ ਤਰ੍ਹਾਂ ਧੋ ਦਿੰਦੇ ਹੋ। ਹੁਣ ਇਹ ਸ਼ਬਦ ਹੈ, ਮੇਰੇ ਮਨਾ ਤੇਰੀ ਕੀ ਹਾਲਤ ਹੋਏਗੀ, ਤੇਰੇ ਤੇ ਕੀ ਬੀਤੇਗੀ, ਕਿਉਂਕਿ ਤੂੰ ਤਾਂ ਰਾਮ ਨਾਮ ਜਪੀ ਨਹੀਂ। ਪਰ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਦੀ ਜ਼ਿੰਦਗੀ ਵਿੱਚ ਕੋਈ ਸਵਾਸ ਐਸਾ ਨਹੀਂ ਜਿਹੜਾ ਨਾਮ ਤੋਂ ਵਿਅਰਥ ਗਿਆ ਹੋਵੇ। ਸਵਾਸ ਸਵਾਸ ਉਹਨਾਂ ਦੀ ਬੰਦਗੀ ਕਹੇ, ਉਹ ਪਰਮੇਸ਼ਵਰ ਦੀ ਬੰਦਗੀ ਦਾ ਪੁਤਲਾ ਕਹਿ ਲਵੋ, ਭਗਤੀ ਦਾ ਸਰੂਪ ਨੇ। ਪਰ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਤਿਗੁਰੂ ਆਪਣੇ ਆਪ ਨੂੰ ਸੰਬੋਧਨ ਕਰਕੇ ਕੋਈ ਸ਼ਬਦ ਅਸੀਂ ਲੈਂਦੇ ਹਾਂ। ਉਂਝ ਵੈਸੇ ਮੈਂ ਇੱਥੇ ਆਪ ਨੂੰ ਕਿਹਾ ਸੀ, ਸਭ ਤੋਂ ਜ਼ਿਆਦਾ ਸਤਿਗੁਰਾਂ ਦੀ ਬਾਣੀ 'ਚ ਜੇ ਮਨ ਨੂੰ ਮੁਖਾਤਬ ਕਰਕੇ ਕਿਸੇ ਨੇ ਅੰਮ੍ਰਿਤ ਬਚਨ ਉਚਾਰਨ ਕੀਤੇ ਨੇ, ਉਹ ਕੇਵਲ ਗੁਰੂ ਤੇਗ ਬਹਾਦਰ ਜੀ ਨੇ। ਸਭ ਤੋਂ ਜ਼ਿਆਦਾ ਮਨ ਨੂੰ ਸੰਬੋਧਨ ਕੀਤਾ, ਮਨਾ ਤੂੰ ਆਹ ਕਰ ਰਿਹਾ, ਮਨਾ ਤੂੰ ਆਹ ਕਰ ਰਿਹਾ, ਮਨ ਤੇਰੀ ਆਹ ਹਾਲਤ ਹੋ ਗਈ। ਉਹ ਸਾਰੇ ਬਚਨ ਜਿਹੜੇ ਨੇ ਇਹ ਸਾਨੂੰ ਉਪਦੇਸ਼ ਦੇਣ ਲਈ, ਸਾਨੂੰ ਸਮਝਾਉਣ ਲਈ। ਜਿਵੇਂ ਅਸੀਂ ਹਜ਼ੂਰ ਦੇ ਕੁਝ ਬਚਨ ਲਾਂਗੇ, ਜ਼ਿਆਦਾ ਨਹੀਂ, ਉਹ ਸਮਝਾ ਰਹੇ ਨੇ ਮਨ ਨੂੰ। ਇੱਕ ਬਚਨ ਹੈ ਹਜ਼ੂਰ ਦਾ, ਮਨ ਰੇ ਕਹਾ ਭਇਓ ਤੈ ਬੌਰਾ। ਹੇ ਮੇਰਿਆ ਮਨਾ, ਤੂੰ ਕਿਉਂ ਕਮਲਾ ਝੱਲਾ ਹੋ ਗਿਆ, ਬੌਰਾ ਹੋ ਗਿਆ। ਮਨ ਰੇ ਕਹਾ ਭਇਓ ਤੈ ਬੌਰਾ, ਐਨਸ ਔਦ ਘਟੈ ਨੀ ਜਾਣੈ ਭਇਓ ਲੋਭ ਸੰਗ ਹੋਰਾ। ਤੈਨੂੰ ਪਤਾ ਨਹੀਂ ਲੱਗਦਾ ਪਿਆ ਕਿ ਤੇਰੀ ਉਮਰ ਦਿਨ ਦਿਨ ਕਰਕੇ ਘਟਦੀ ਪਈ ਏ, ਪਰ ਇਸ ਲਾਲਚ ਨੇ ਤੈਨੂੰ ਹੌਲਿਆਂ ਕਰ ਦਿੱਤਾ, ਤੂੰ ਲਾਲਚ ਵਿੱਚ ਖਚਤ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਕਦੀ ਲਾਲਚ ਵਿੱਚ ਨਹੀਂ। ਮਨ ਰੇ ਕਹਾ ਭਇਓ ਤੈ ਬੌਰਾ, ਐਨਸ ਔਦ ਘਟੈ ਨੀ ਜਾਣੈ ਭਇਓ ਲੋਭ ਸੰਘੌਰਾ। ਜੋ ਤਨ ਤੈ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਹੇ ਮੇਰੇ ਮਨਾ, ਜਿਸ ਤਨ ਨੂੰ ਤੂੰ ਸਮਝਣਾ ਮੇਰਾ ਹੈ, ਜਿਸ ਘਰ ਨੂੰ, ਜਿਸ ਸੁੰਦਰ ਇਸਤਰੀ ਨੂੰ ਤੂੰ ਸਮਝਣਾ ਮੇਰੀ ਹੈ, ਵਾਸਨਾ ਵਿੱਚ ਖਚਤ ਹੈ, ਤੇ ਯਾਦ ਰੱਖੀ ਇਸ ਵਿੱਚੋਂ ਕੁਛ ਵੀ ਤੇਰਾ ਨਹੀਂ। ਪਰ ਮੈਂ ਤਾਂ ਆਪ ਨੂੰ ਬੇਨਤੀ ਕਰ ਰਿਹਾ, ਸਤਿਗੁਰੂ ਜੋ ਆਪਣੇ ਮਨ ਨੂੰ ਕਹਿ ਰਹੇ ਨੇ, ਅਸਲ 'ਚ ਉਹ ਸਾਨੂੰ ਸਮੱਤ ਦੇ ਰਹੇ ਨੇ ਜਿਹੜੇ ਮਨ ਇਸ ਚੀਜ਼ ਵਿੱਚ ਪ੍ਰਵਿਰਤ ਨੇ। ਮਨ ਰੇ ਕਹਾ ਭਇਓ ਤੈ ਬੌਰਾ, ਐਨਸ ਔਦ ਘਟੈ ਨੀ ਜਾਣੈ ਭਇਓ ਲੋਭ ਸੰਘੌਰਾ। ਜੋ ਤਨ ਤੈ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਇਸਮੇ ਇਨਮੈ ਕਛ ਤੇਰੋ ਨੇ ਰਾਹਿਨ, ਦੇਖੋ ਸੋਚ ਵਿਚਾਰੀ। ਹੇ ਮੇਰੇ ਮਨਾ, ਤੇਰੀ ਕੀ ਗਤ ਹੋਵੇਗੀ, ਤੂੰ ਸੋਚ ਕਦੀ ਵਿਚਾਰ, ਇਹਨਾਂ ਵਿੱਚੋਂ ਕੁਛ ਵੀ ਤੇਰਾ ਨਹੀਂ। ਉੱਥੇ ਸਤਿਗੁਰੂ ਮਨ ਨੂੰ ਬੌਰਾ ਕਹਿ ਰਿਹਾ। ਇੱਕ ਸ਼ਬਦ ਮਹਾਰਾਜ ਜੀ ਦਾ ਹੋਰ, ਉਂਝ ਤਾਂ ਇਹ ਜਿੰਨੇ ਸ਼ਬਦ ਨੇ ਬੇਨਤੀ, ਚਲੋ ਮੈਂ ਪ੍ਰਚਾਰਕ ਹੋਣ ਦੇ ਨਾਤੇ ਰੋਜ਼ ਗੱਲ ਕਰ ਦੇਣਾ, ਮੈਨੂੰ ਪਤਾ ਮੇਰੇ ਮਨ ਦੀ ਅਵਸਥਾ ਕੀ ਹੈ, ਆਪ ਨੂੰ ਪਤਾ ਸਾਡੇ ਮਨ ਦੀ ਅਵਸਥਾ ਕੀ ਹੈ। ਮੈਂ ਕਹਾਂਗਾ ਕਿ ਜਿਹੜੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਬੇਨਤੀਆਂ ਦੇ ਨਾ ਗੁਰਮੁਖੋ, ਉਹ ਸ਼ਬਦ ਭਾਵੇਂ ਆਪਣੇ ਨੇਮ 'ਚ ਰੋਜ਼ ਪੜ੍ਹਿਆ ਕਰੀਏ, ਉਹ ਸ਼ਬਦ ਹੀ ਸਤਿਗੁਰੂ ਸਾਡੇ ਵਾਸਤੇ ਅਰਦਾਸ ਕਰਦੇ ਪਏ। ਇੱਕ ਮਹਾਰਾਜ ਜੀ ਦਾ ਹੋਰ ਬਚਨ ਹੈ, ਉਹ ਵੀ ਅਸੀਂ ਪੜ੍ਹ ਰਹੇ ਹਾਂ, ਮਨ ਰੇ ਕੌਣ ਕੁਮਤ ਤੈ ਲੀਨੀ। ਉੱਥੇ ਵੀ ਮਨ ਨੂੰ ਸੰਬੋਧਨ ਕੀਤਾ, ਉਹ ਮੇਰੇ ਮਨਾ, ਪਰ ਗੁਰੂ ਸਾਹਿਬ ਜੀ ਅੰਦਰ ਇੱਕ ਮਤ ਨਹੀਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੇ ਕੀਨੀ। ਤੈਨੂੰ ਦੋ ਭੈੜੀਆਂ ਬਿਮਾਰੀਆਂ ਪੈ ਗਈਆਂ ਮਨਾ, ਇੱਕ ਪਰਾਇਆ ਤਨ ਤੇ ਇੱਕ ਪਰਾਈ ਨਿੰਦਿਆ, ਤੂੰ ਇਹਨਾਂ ਦੋਨਾਂ ਦੇ ਰਸ ਵਿੱਚ ਖਚਤ ਹੈ, ਰੱਜ ਕੇ ਨਿੰਦਿਆ ਕਰ ਰਿਹਾ, ਰੱਜ ਕੇ ਪਰ ਤਨ ਗਾਮੀ ਹੈ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੇ ਕੀਨੀ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨੀ ਦੀਨਾ, ਬਿਰਥਾ ਆਪ ਬੰਧਾਇਆ। ਪਰ ਗੁਰਮੁਖੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਇਹ ਅੰਦਰ ਹੈ ਹੀ ਨਹੀਂ। ਹਜ਼ੂਰ ਸ਼ਬਦ ਵਰਤ ਰਹੇ ਆ ਕਿ ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੇ ਕੀਨੀ। ਤੂੰ ਪ੍ਰਮਾਤਮਾ ਦੀ ਭਗਤੀ ਨਹੀਂ ਕੀਤੀ, ਤੂੰ ਪਰਾਇਆ ਧਨ ਇਕੱਠਾ ਕਰਨ ਤੇ ਲੱਗਾ ਰਿਹਾ। ਮਨ ਰੇ ਕੌਣ ਕੁਮਾਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੇ ਕੀਨੀ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨੀ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰੇ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮੈਂ ਅਰਥ ਨਹੀਂ ਕਰ ਰਿਹਾ, ਸਿਰਫ ਮੈਂ ਸ਼ਬਦ ਪੜ੍ਹ ਰਿਹਾ। ਮੇਰੀ ਇੱਛਾ ਸੀ ਵੀ ਕੱਲ ਹੋਣੀ ਹੈ ਸਮਾਪਤੀ, ਤੇ ਜਿੰਨੇ ਸਤਿਗੁਰੂ ਦੇ ਬਚਨ ਅਸੀਂ ਵਿਚਾਰੇ ਨੇ ਨਾ, ਇੱਕ ਵਾਰੀ ਗੁਰੂ ਤੇਗ ਬਹਾਦਰ ਦੇ ਸੰਖੇਪ ਜਿਹੇ ਦਰਸ਼ਨ ਫਿਰ ਕਰ ਲਈ। ਮਹਾਰਾਜ ਜੀ ਬਚਨ ਕਰ ਰਿਹਾ, ਤੂੰ ਭੈੜੀ ਮੱਤ ਚ, ਮੈਂ ਕਹਿਣਾ ਮੇਰੀ ਮੱਤ ਐਸੀ ਹੈ ਤੇ ਕਿੰਨਾ ਚੰਗਾ ਹੋਵੇ ਮਨ ਨੂੰ ਸੰਬੋਧਨ ਕਰਕੇ ਮੈਂ ਇਕੱਲਿਆਂ ਇਹ ਸ਼ਬਦ ਪੜ੍ਹਾਂ। ਇਹ ਇਹ ਮੈਨੂੰ ਪਤਾ ਹੈ, ਆਪ ਜੀ ਨੂੰ ਆਪਣੇ ਅੰਦਰ ਦਾ ਪਤਾ ਹੈ। ਮਹਾਰਾਜ ਕਹਿੰਦੇ ਨੇ ਕਿ ਦੇਖ, ਤੂੰ ਭਗਤੀ ਨਹੀਂ ਕੀਤੀ, ਤੂੰ ਸਿਰਫ ਬਾਹਰ ਮੁਖੀ ਤੁਰਿਆ ਰਿਹਾ। ਮਨ ਰੇ ਕੌਣ ਕੁਮਾਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੇ ਜਕੀਨੀ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨੀ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਬੰਦਗੀ ਕੀਤੀ ਨਾ ਗੁਰੂ ਦੀ ਸੇਵਾ ਕੀਤੀ, ਨਾ ਉਪਜਿਓ ਕਛ ਗਿਆਨਾ। ਸਾਰੀ ਜ਼ਿੰਦਗੀ ਲੰਘ ਗਈ ਮਨਾ, ਬੌਧਿਕ ਗਿਆਨ ਨਾਲ ਖੋਪੜੀ ਸਾਰੀ ਭਰ ਲਈ, ਰੂਹਾਨੀਅਤ ਗਿਆਨ ਦਾ ਇੱਕ ਕਿਣਕਾ ਵੀ ਤੂੰ ਨਹੀਂ ਸਮਝ ਸਕਿਆ।